ਇਸ ਟਾਈਮ ਬਠਿੰਡਾ ਦੇ ਸ਼ਹੀਦ ਆਜਮ ਭਗਤ ਸਿੰਘ ਖੇਲ ਸਟੇਡੀਅਮ 'ਤੇ ਮੌਜੂਦ ਹਾਂ, ਜਿੱਥੇ ਪੰਜਾਬ ਸਰਕਾਰ ਵੱਲੋਂ ਅੱਜ ਸਹੁੰ ਚੁੱਕ ਸਮਾਗਮ ਜਿਹੜਾ ਕਰਵਾਇਆ ਜਾ ਰਿਹਾ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਸ਼ਹੀਦ ਆਜਮ ਭਗਤ ਸਿੰਘ ਖੇਲ ਸਟੇਡੀਅਮ ਦੀਆਂ, ਜਿੱਥੇ ਕਾਫੀ ਵੱਡੀ ਤਾਦਾਦ 'ਚ ਵੱਖ-ਵੱਖ ਪਿੰਡਾਂ 'ਚੋਂ ਚੁਣੇ ਹੋਏ 2490 ਪੰਚ ਇੱਥੇ ਪਹੁੰਚੇ ਆ ਅਤੇ ਪੰਜਾਬ ਸਰਕਾਰ ਵੱਲੋਂ ਜਿਹੜਾ ਅੱਜ ਸਹੁੰ ਚੁੱਕ ਜਿਹੜਾ ਸਮਾਗਮ ਕਰਵਾਇਆ ਜਾ ਰਿਹਾ। ਤਸਵੀਰਾਂ ਤੁਹਾਨੂੰ ਸ਼ਹੀਦ ਆਜਮ ਭਗਤ ਸਿੰਘ ਖੇਲ ਸਟੇਡੀਅਮ ਦੀਆਂ ਦਿਖਾ ਰਿਹਾ ਹਾਂ। ਤੁਹਾਨੂੰ ਦੱਸ ਦਈਏ ਕਿ ਅੱਜ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਇਸ ਸਹੁੰ ਚੁੱਕ ਸਮਾਗਮ 'ਚ ਜਿਹੜੇ 318 ਪੰਚਾਇਤਾਂ ਦੇ ਚੁਣੇ ਹੋਏ 2490 ਪੰਚਾਂ ਨੂੰ ਜਿਹੜੇ ਅੱਜ ਸਹੁੰ ਚੁਕਾਣਗੇ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਸੀ ਸ਼ਹੀਦ ਆਜਮ ਭਗਤ ਸਿੰਘ ਖੇਲ ਸਟੇਡੀਅਮ ਦੀਆਂ, ਜਿੱਥੇ ਕਾਫੀ ਵੱਡੀ ਤਾਦਾਦ 'ਚ ਇੱਥੇ ਬਠਿੰਡਾ ਜ਼ਿਲ੍ਹੇ ਦੇ ਵੱਖ-ਵੱਖ ਪਿੰਡਾਂ ਚੋਂ ਚੁਣੇ ਹੋਏ ਪੰਚ ਇੱਥੇ ਪਹੁੰਚੇ ਆ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਸ਼ਹੀਦ ਆਜਮ ਭਗਤ ਸਿੰਘ ਖੇਲ ਸਟੇਡੀਅਮ ਦੀਆਂ। ਕੁਝ ਪੰਚਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ, ਕੀ ਕਹਿਣਾ ਉਹਨਾਂ ਦਾ ਇਸ ਸਹੁੰ ਚੁੱਕ ਸਮਾਗਮ ਬਾਰੇ। ਸਾਡੇ ਨਾਲ ਕੁਝ ਪੰਚ ਮੌਜੂਦ ਹੈ, ਇੱਥੇ ਪਹੁੰਚੇ ਹੈ ਸਮਾਗਮ 'ਚ, ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ, ਕੀ ਨਾਮ ਹੈ ਜੀ? ਅੱਛਾ, ਕਿਹੜੇ ਪਿੰਡ ਤੋਂ ਆਏ ਹੋ? ਅੱਛਾ, ਅੱਜ ਪੰਜਾਬ ਸਰਕਾਰ ਵੱਲੋਂ ਜਿਹੜਾ ਇਹ ਉਪਰਾਲਾ ਕੀਤਾ ਗਿਆ, ਪੰਚਾਂ ਨੂੰ ਸਹੁੰ ਚੁੱਕ ਸਮਾਗਮ ਕਰਵਾਇਆ ਜਾ ਰਿਹਾ, ਤੁਸੀਂ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਐਤਕੀ ਬਹੁਤ ਵਧੀਆ ਉਪਰਾਲਾ।
ਪਹਿਲਾਂ ਕਦੇ ਇਸ ਤਰ੍ਹਾਂ ਦੇ ਉਪਰਾਲੇ ਦੇਖੇ ਆ ਸਰਕਾਰਾਂ ਦੇ?
ਨਹੀਂ ਜੀ।
ਬਿਲਕੁਲ ਜੀ ਬਿਲਕੁਲ। ਹੋਰ ਵੀ ਸਾਡੇ ਨਾਲ ਪਿੰਡਾਂ ਦੇ ਇੱਥੇ ਪੰਚ ਮੌਜੂਦ ਹੈ, ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਅਜੀਤ ਸਿੰਘ ਜੀ।
ਅੱਛਾ ਅਜੀਤ ਸਿੰਘ ਜੀ, ਕਿਹੜੇ ਪਿੰਡ ਤੋਂ ਤੁਸੀਂ ਪੰਚ ਚੁਣੇ ਗਏ ਹੋ?
ਜੀ, ਕਾਲੀ ਕੇ ਜੀ।
ਅੱਜ ਸਹੁੰ ਚੁੱਕ ਸਮਾਗਮ ਕਰਵਾਇਆ ਜਾ ਰਿਹਾ ਪੰਜਾਬ ਸਰਕਾਰ ਵੱਲੋਂ, ਵਿੱਤ ਮੰਤਰੀ ਪੰਜਾਬ ਹਰਪਾਲ ਸਿੰਘ ਚੀਮਾ ਪਹੁੰਚ ਰਹੇ ਹੈਗੇ ਆ, ਉਹਨਾਂ ਨੇ ਸਹੁੰ ਚੁਕਾਣੀ ਹੈਗੀ ਆ ਪੰਚਾਂ ਨੂੰ ਜਿਹੜੇ ਵੀ ਚੁਣੇ ਹੋਏ ਆ। 318 ਪੰਚਾਇਤਾਂ ਦੇ 2490 ਜਿਹੜੇ ਪੰਚ ਇੱਥੇ ਪਹੁੰਚੇ ਆ, ਕੀ ਕਹਿਣਾ ਚਾਹੋਗੇ, ਤੁਸੀਂ ਵੀ ਪਹੁੰਚੇ ਹੋ?
ਬਹੁਤ ਵਧੀਆ ਉਪਰਾਲਾ ਹੈ ਜੀ, ਇੱਕ ਵੱਖਰਾ ਉਪਰਾਲਾ ਹੈ ਜੀ। ਆਮ ਪਾਰਟੀ ਵੱਲੋਂ ਬਹੁਤ ਵੱਖਰਾ ਉਪਰਾਲਾ ਹੈ ਜੀ, ਇਸ ਤਰ੍ਹਾਂ ਅੱਗੇ ਕਿਤੇ ਨਹੀਂ ਸੁਣਿਆ ਜੀ।
ਅੱਛਾ, ਜੇ ਹੁਣ ਪਿੰਡਾਂ ਦੀ ਗੱਲ ਕਰੀਏ, ਪਿੰਡਾਂ 'ਚ ਕੀ ਕੀ ਜਿਹੜੇ ਤੁਸੀਂ, ਜਿਵੇਂ ਹੁਣ ਤੁਸੀਂ ਆਪਦੇ ਪਿੰਡ ਦੇ ਪੰਚ ਚੁਣੇ ਗਏ ਹੋ, ਕੀ ਕੀ ਕੰਮ ਰਹਿੰਦੇ ਆ ਤੁਹਾਡੇ ਪਿੰਡ ਦੇ?
ਸਾਡੇ ਜੀ ਕਈ ਕੰਮ ਰਹਿੰਦੇ, ਕਈ ਗਲੀਆਂ ਨਾਲੀਆਂ ਰਹਿੰਦੀਆਂ, ਇੱਕ ਮੰਡੀ ਰਹਿੰਦੀ ਹੈ, ਦਾਣਾ ਮੰਡੀ ਸਾਡੀ, ਉਹ ਜ਼ਰੂਰੀ ਹੈ, ਸਾਡਾ ਸਾਂਝਾ ਕੰਮ ਹੈ ਸਾਰੇ ਪਿੰਡ ਦਾ।
ਅੱਛਾ, ਪੰਜਾਬ ਸਰਕਾਰ ਪਿਛਲੇ 2.5 ਸਾਲਾਂ ਤੋਂ ਪੰਜਾਬ 'ਚ ਕਾਬਜ਼ ਹੈ, ਪੰਜਾਬ ਸਰਕਾਰ ਦੇ ਕੰਮਾਂ ਤੋਂ ਤੁਸੀਂ ਸੰਤੁਸ਼ਟ ਹੋ?
ਹਾਂ ਜੀ, ਬਹੁਤ ਵਧੀਆ ਕੰਮ ਹੋ ਰਿਹਾ ਜੀ।
ਕਰਾ ਰਹੇ ਆ ਇਹ ਕੰਮ?
ਹਾਂ ਜੀ।
ਦੇਖਦੇ ਹੈਗੇ ਆ ਜਿਵੇਂ ਦੂਜੀਆਂ ਪਾਰਟੀਆਂ ਇਲਜ਼ਾਮ ਲਾਉਂਦੀਆਂ ਹੈਗੀਆਂ ਵੀ ਪੰਜਾਬ 'ਚ ਕੋਈ ਕੰਮ ਨਹੀਂ ਹੋ ਰਿਹਾ, ਚੁਟਕਲੇਬਾਜ਼ੀ ਹੋ ਰਹੀ ਹੈ, ਕੀ ਕਹਿਣਾ ਚਾਹੋਗੇ?
ਨਹੀਂ ਜੋ ਆਪ ਪਿੰਡਾਂ 'ਚ ਪਾਰਟੀ ਬਾਜੀ ਹੈ, ਸਰਕਾਰ ਵੱਲੋਂ ਕੋਈ ਘਾਟ ਨਹੀਂ।
ਬਿਲਕੁਲ ਜੀ ਬਿਲਕੁਲ, ਹੋਰ ਵੀ ਸਾਡੇ ਨਾਲ ਇੱਥੇ ਪੰਚ ਮੌਜੂਦ ਹੈ, ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਗੁਰਸੇਵਕ ਸਿੰਘ ਹੈ।
ਗੁਰਸੇਵਕ ਜੀ, ਅੱਜ ਸਹੁੰ ਚੁੱਕ ਸਮਾਗਮ ਕਰਵਾਇਆ ਜਾ ਰਿਹਾ ਪੰਜਾਬ ਸਰਕਾਰ ਵੱਲੋਂ, ਤੁਸੀਂ ਵੀ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਉਪਰਾਲਾ ਜੀ ਸਰਕਾਰ ਦਾ ਇਹ। ਅੱਗੇ ਹੁੰਦਾ ਸੀ ਇਹ ਪ੍ਰੋਗਰਾਮ, ਅੱਗੇ ਵੀ ਕਰਦੇ, ਛੋਟੇ ਕਰਦੇ ਸੀ, ਪਰ ਜਿਹੜਾ ਹੁਣ ਲੋਕਾਂ ਨੂੰ ਉਤਸ਼ਾਹ ਕਰਿਆ, ਮਾਣ ਭੱਤਾ ਦਿੱਤਾ ਲੋਕਾਂ ਨੂੰ, ਪੰਚਾਂ ਨੂੰ ਮਾਣ ਕਰਿਆ ਉਹਨਾਂ ਦਾ, ਸਾਨੂੰ ਬਹੁਤ ਵਧੀਆ ਲੱਗ ਰਿਹਾ।
ਜਿਵੇਂ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਕਹਿ ਰਿਹਾ ਪਾਰਟੀਬਾਜ਼ੀ ਤੋਂ ਉੱਠ ਕੇ ਅਸੀਂ ਹਰ ਇੱਕ ਪੰਚ ਦਾ, ਸਰਪੰਚ ਦਾ ਅਸੀਂ ਕੰਮ ਕਰਾਵਾਂਗੇ, ਪਿੰਡਾਂ ਦੇ ਕੰਮ ਕਰਾਵਾਂਗੇ, ਕੀ ਕਹਿਣਾ ਚਾਹੋਗੇ?
ਨਹੀਂ, ਠੀਕ ਆ ਜੀ, ਮੈਂ ਬਹੁਤ ਵਧੀਆ ਸੋਚ ਆ, ਉਹਨਾਂ ਦੀ ਸੋਚ ਨੂੰ ਲੈ ਕੇ ਅਸੀਂ ਅੱਗੇ ਵਧਾਂਗੇ। ਅਸੀਂ ਕੋਈ ਪਾਰਟੀ ਬਾਜ਼ੀ ਨਹੀਂ ਦੇਖਦੇ, ਕੁਛ ਨਹੀਂ ਦੇਖਦੇ, ਅਸੀਂ ਸਾਰੀ ਪੰਚਾਇਤ ਇਕੱਠੀ ਹੋ ਗਈ। ਸਾਡੇ ਇੱਕ ਬਹੁਤ ਵਧੀਆ ਹੋਰ ਗੱਲ ਹੈ, ਸਾਡੇ ਜਿਹੜੇ ਪੰਚ ਬਣੇ ਸਾਰੇ ਸਰਬਸੰਮਤੀ ਨਾਲ ਬਣੇ ਜੀ, ਕੱਲੀ ਸਰਪੰਚੀ ਚੋਣ ਹੋਈ ਹੈ।
ਕੀ ਲੱਗਦਾ ਤੁਹਾਨੂੰ, ਜਿਵੇਂ ਪਿਛਲੇ 2.5 ਸਾਲਾਂ 'ਚ ਪੰਜਾਬ ਦੀ ਗੱਲ ਕਰੀਏ ਤਾਂ ਕੰਮਕਾਰ ਹੋਏ ਆ ਪੰਜਾਬ 'ਚ?
ਦੇਖੋ ਜੀ, ਕੰਮ ਤਾਂ ਹੋਈ ਜਾਂਦਾ, ਪਹਿਲਾਂ ਵਾਲੀਆਂ ਸਰਕਾਰਾਂ ਵੀ ਕਰਦੀਆਂ ਸੀ, ਐਵੇਂ ਆਪਾਂ ਕਿਸੇ ਦੇ ਚਿੱਕੜ ਸਿੱਟੀ ਜਾਗੇ, ਹੁਣ ਇਹ ਵੀ ਕਰ ਰਹੇ ਨੇ, ਨਵੀਂ ਸਰਕਾਰ ਹੈ। ਪਹਿਲੀ ਗੱਲ ਤਾਂ ਇੱਕ ਸਾਲ ਤਾਂ ਇਹਨਾਂ ਦੇ ਪੈਰ ਹੀ ਨਹੀਂ ਲੱਗਣ ਦਿੱਤੇ। ਇਹਨਾਂ ਤੇ ਦੂਜੀਆਂ ਤਕੜੀਆਂ ਪਾਰਟੀਆਂ ਸੀ, ਇਹ ਮਾੜੀ ਪਾਰਟੀ ਸੀ, ਧਰਨਿਆਂ ਚੋਂ ਨਿਕਲੀ ਪਾਰਟੀ ਸੀ। ਹੁਣ ਇਹ ਕੰਮ ਕਰ ਰਿਹਾ, ਬਹੁਤ ਵਧੀਆ ਕਰ ਰਹੇ।
ਦੂਜੀ ਪਾਰਟੀਆਂ ਦੇ ਲੀਡਰ ਕਹਿ ਰਹੇ ਹੈਗੇ ਆ ਭਗਵੰਤ ਮਾਨ ਚੁਟਕਲੇਬਾਜ਼ੀ ਕਰਦਾ ਹੈ, ਕੁਝ ਨਹੀਂ ਕੰਮ ਕਰ ਰਿਹਾ।
ਨਹੀਂ, ਥੋੜਾ ਜਿਹਾ ਕਾਰਨ ਵੀ ਜਿਹੜੇ ਸਾਡੇ ਐਮਐਲਏ ਨੇ ਨਵੇਂ ਨੇ, ਉਹ ਜਿਹੜੇ ਪੁਰਾਣੇ ਨੇ ਉਹ ਇਹਨਾਂ ਨੂੰ ਨਹੀਂ ਉਹ ਕਰਨ ਦਿੰਦੇ। ਹੁਣ 2.5 ਸਾਲ ਹੋ ਗਏ, ਬਹੁਤ ਵਧੀਆ, ਹੁਣ ਇਹਨਾਂ ਨੂੰ ਇਹ ਵੀ ਸਿੱਖ ਗਏ ਬਹੁਤ ਕੁਛ, ਆਪਣੇ ਵਰਕਰਾਂ ਦੀ ਬਾਂਹ ਫੜਦੇ ਆ। ਸਾਡੇ ਪਿੰਡ ਦੇ ਵਿੱਚ ਨਾਮ ਵਾਲਾ 2.5 ਸਾਲ ਹੋ ਗਏ, 2.5 ਸਾਲਾਂ ਦੇ ਵਿੱਚ ਘੱਟੋ ਘੱਟ ਨਾਮ ਵਾਲਾ 2 ਕਰੋੜ ਰੁਪਏ ਲੱਗ ਗਿਆ ਜੀ।
ਬਿਲਕੁਲ ਜੀ ਬਿਲਕੁਲ, ਕਹਿੰਦੇ 2.5 ਸਾਲਾਂ 'ਚ ਸਾਡੇ ਪਿੰਡ 'ਚ ਜਿਹੜਾ 2 ਕਰੋੜ ਰੁਪਇਆ ਜਿਹੜਾ ਲੱਗ ਚੁੱਕਿਆ। ਸਾਡੇ ਨਾਲ ਹੋਰ ਵੀ ਇੱਥੇ ਪੰਚ ਮੌਜੂਦ ਹੈ, ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਮ ਹੈ ਜੀ?
ਹਰਜੀਤ ਸਿੰਘ।
ਅੱਛਾ, ਕਿਹੜੇ ਪਿੰਡ 'ਚੋਂ ਤੁਸੀਂ ਪੰਚ ਚੁਣ ਕੇ ਆਏ ਹੋ?
ਆਲੀ ਜੀ।
ਅੱਛਾ, ਜੇ ਗੱਲ ਕਰੀਏ ਅੱਜ ਸਹੁੰ ਚੁੱਕ ਸਮਾਗਮ 'ਚ ਪਹੁੰਚੇ ਹੈਗੇ ਹੋ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਜੀ, ਬਹੁਤ ਵਧੀਆ, ਸਰਕਾਰ ਦਾ ਬਹੁਤ, ਸਾਡੇ ਪਿੰਡ 2 ਕਰੋੜ ਰੁਪਏ ਹੈਗਾ, ਪਾਈਪ ਲਾਈਨ ਪਾਈ ਹੈ ਪੂਰੀ ਵਧੀਆ ਸਾਰੇ ਖੇਤਾਂ 'ਚ। ਸਰਕਾਰ ਦਾ ਬਹੁਤ ਵੱਡਾ ਕੰਮ ਆ ਜੀ ਇਹ।
ਅੱਛਾ, ਦੂਜੀ ਪਾਰਟੀਆਂ ਦੇ ਲੀਡਰ ਤਾਂ ਕਹਿ ਰਹੇ ਆ ਪੰਜਾਬ 'ਚ ਕੋਈ ਕੰਮ ਨਹੀਂ ਹੋ ਰਿਹਾ।
ਇਹ ਬਹੁਤ ਵਧੀਆ ਕੰਮ ਹੋ ਰਿਹਾ ਜੀ।
ਪੰਜਾਬ ਸਰਕਾਰ ਹੈ ਜਿਹੜੀ, ਮੁੱਖ ਮੰਤਰੀ ਪੰਜਾਬ ਆ, ਉਹ ਚੁਟਕਲੇਬਾਜ਼ੀ ਕਰ ਰਹੇ ਆ।
ਉਹ ਤਾਂ ਕਹਿੰਦੇ ਹੀ ਹੁੰਦੇ ਆ ਜੀ, ਪਰ ਕੰਮ ਠੀਕ ਹੋ ਰਿਹਾ ਹੈਗਾ। ਅਸੀਂ ਤਾਂ ਸਾਰੇ ਸਾਂਝੇ ਬੰਦੇ ਹੈਗੇ, ਕੋਈ ਐ ਨਹੀਂ ਪਾਰਟੀ ਬਾਜੀ ਨਹੀਂ, ਪਰ ਸਾਂਝੇ ਬੰਦੇ ਆ, ਪਰ ਕੰਮ ਠੀਕ ਹੋ ਰਿਹਾ ਸਾਰੇ ਵਧੀਆ, ਪੂਰਾ ਵਧੀਆ, ਸਰਕਾਰ ਦਾ ਵਧੀਆ ਕੰਮ ਹੈ।
ਅੱਛਾ, ਤੁਸੀਂ ਮਤਲਬ ਕਿ ਕਿਸੇ ਪਾਰਟੀ ਨਾਲ ਨਹੀਂ ਜੁੜੇ? ਇਸ ਤਰ੍ਹਾਂ ਦੇ ਕਦੇ ਪਹਿਲਾਂ ਪ੍ਰੋਗਰਾਮ ਦੇਖੇ ਆ?
ਪਹਿਲਾਂ ਦੇਖੇ ਜੀ, ਪਰ ਉਹ ਇਕੱਠੇ ਹੁੰਦੇ ਸੀ, ਪਰ ਇਹ ਅਲੱਗ-ਅਲੱਗ ਨਹੀਂ ਦੇਖਿਆ ਜੀ, ਇਹ ਪਹਿਲੀ ਵਾਰ ਦੇਖਿਆ ਜੀ।
ਹਾਂਜੀ ਬਾਈ।
ਇੱਕ ਗੱਲ ਹੋਰ ਹੈ, ਪਾਰਟੀ ਦੇ ਚਲੋ ਹੁਣ ਮੰਨਦੇ ਵੀ ਬੰਦੀਆਂ ਨੇ, ਪੰਚਾਇਤਾਂ ਲਾਉਣ ਬਣੀਆਂ ਨੇ, ਪਰ ਜਿਹੜਾ ਇਹ ਤੋਂ ਪਹਿਲਾਂ ਸਾਡੇ 2 ਕਰੋੜ ਰੁਪਏ ਲੱਗ ਗਿਆ, ਉਹਦੇ ਖਿਲਾਫ ਪੰਚਾਇਤ ਸੀ, ਪਹਿਲਾਂ ਵਾਲੀਆਂ ਪੰਚਾਇਤਾਂ ਸੀ। ਉਹ ਜਿਹੜਾ ਇਹ ਤੋਂ ਪਹਿਲਾਂ 2 ਕਰੋੜ ਰੁਪਏ ਸੀ ਨੂੰ ਜ਼ਿਕਰ ਕਰਿਆ ਵੀ ਲੱਗ ਗਿਆ, ਉਹ ਪਹਿਲਾਂ ਵਾਲੀ ਪੰਚਾਇਤ ਨੇ ਲਾਇਆ। ਅਸੀਂ ਤਾਂ ਹਲੇ ਨਵੇਂ ਬਣੇ, ਅਸੀਂ ਕੁਝ ਨਹੀਂ ਕਰਿਆ।
ਕੀ ਪੰਜਾਬ ਸਰਕਾਰ ਫੰਡ ਫੁੰਡ ਦੇ ਰਹੀ ਹੈ?
ਦੇ ਰਹੀ ਹੈ, ਦੇ ਰਹੀ ਹੈ, ਬਹੁਤ ਵਧੀਆ ਦੇ ਰਹੀ ਹੈ, ਕੋਈ ਵਿਤਕਰਾ ਨਹੀਂ ਕਰਿਆ ਜਾਂਦਾ ਕਿਸੇ ਨਾਲ।
ਹੋਰ ਵੀ ਸਾਡੇ ਨਾਲ ਇੱਥੇ ਪੰਚ ਮੌਜੂਦ ਹੈ, ਵੱਖ-ਵੱਖ ਪਿੰਡਾਂ ਚੋਂ ਪਹੁੰਚੇ ਆ, ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ?
ਸੁਖਪਾਲ ਸਿੰਘ ਖਾਲਸਾ ਜੀ, ਕਾਲੀ ਤੋਂ।
ਖਾਲਸਾ ਜੀ, ਕਿਹੜੇ ਪਿੰਡ ਤੋਂ ਤੁਸੀਂ ਆਏ ਹੋ?
ਕਾਲੀ ਤੋਂ ਪਿੰਡ ਤੋਂ ਜੀ।
ਅੱਛਾ, ਅੱਜ ਸਹੁੰ ਚੁੱਕ ਸਮਾਗਮ 'ਚ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਇਹ ਬਹੁਤ ਵਧੀਆ ਉਪਰਾਲਾ ਜੀ ਸਰਕਾਰ ਦਾ ਸਾਡੀ ਦਾ, ਜਿਹੜਾ ਪੰਚਾਂ ਨੂੰ ਸਹੁੰ ਚੁੱਕ ਸਮਾਗਮ ਕਰਾਇਆ ਗਿਆ। ਪਹਿਲਾਂ ਬਲਾਕਾਂ ਦੇ ਵਿੱਚ ਹੀ ਚੁਕਾਈ ਜਾਂਦੀ ਸੀ, ਪਰ ਇਹ ਸਰਕਾਰ ਨੇ ਸਾਡੇ ਨੂੰ ਵੱਖਰਾ ਉਤਸ਼ਾਹ ਦਿੱਤਾ ਪੰਚਾਂ ਨੂੰ ਵੀ ਤੇ ਸਰਪੰਚਾਂ ਨੂੰ ਵੀ ਵੱਖਰਾ ਉਤਸ਼ਾਹ ਦਿੱਤਾ ਗਿਆ।
ਪਿਛਲੇ 2.5 ਸਾਲਾਂ 'ਚ ਪੰਜਾਬ 'ਚ ਹੋ ਰਹੇ ਆ ਕੰਮ ਪਿੰਡਾਂ 'ਚ?
ਬਹੁਤ ਵਧੀਆ ਕੰਮ ਹੋ ਰਿਹਾ ਜੀ। ਜਿਹੜੀ ਨੌਕਰੀ ਹੈ ਮਿਲ ਰਹੀ ਹੈ ਪੜ੍ਹੇ ਹੋਏ ਬੱਚਿਆਂ ਨੂੰ, ਗਰੀਬ ਪਰਿਵਾਰਾਂ ਦੇ ਬੱਚਿਆਂ ਨੂੰ ਇੱਕ ਵੀ ਪੈਸਾ ਨਹੀਂ ਦਿੱਤਾ ਉਹਨਾਂ ਨੇ। ਜੇ ਮੇਰੇ ਪਿੰਡ 'ਚ ਮੈਂ ਦੱਸਦਾ ਤੁਹਾਨੂੰ, 9 ਨੌਕਰੀਆਂ ਮਿਲੀਆਂ ਨੇ, ਬਗੈਰ ਪੈਸੇ ਤੋਂ ਮਿਲੀਆਂ, ਜਮਾਂ ਗਰੀਬ ਪਰਿਵਾਰਾਂ ਦੇ ਵਿੱਚ ਮਿਲੀਆਂ।
ਦੂਜੀ ਪਾਰਟੀਆਂ ਦੇ ਲੀਡਰ ਬਲੇਮ ਲਾ ਰਹੇ ਆ ਵੀ ਪੰਜਾਬ 'ਚ ਚੁਟਕਲੇਬਾਜ਼ੀ ਤੋਂ ਸਿਵਾ ਕੁਝ ਨਹੀਂ ਹੋ ਰਿਹਾ।
ਤੇ ਥੋੜਾ ਟਾਈਮ ਹੋਰ ਰੁਕ ਜਾਓ, ਉਹਨਾਂ ਨੂੰ ਆਪੇ ਹੀ ਪਤਾ ਲੱਗ ਜੂ ਕੰਮ ਹੋਇਆ ਕਿ ਨਹੀਂ ਹੋਇਆ। ਸਾਡੇ ਲਈ ਬਹੁਤ ਵਧੀਆ ਕੰਮ ਹੈ।
ਮੁੱਖ ਮੰਤਰੀ ਕਹਿ ਰਹੇ ਆ ਭਗਵੰਤ ਸਿੰਘ ਮਾਨ, ਮੈਂ ਪੰਜਾਬ ਨੂੰ ਇੱਕ ਵਾਰ ਫੇਰ ਆਉਣ ਵਾਲੇ 2.5 ਸਾਲਾਂ 'ਚ ਰੰਗਲਾ ਪੰਜਾਬ ਬਣਾ ਕੇ ਰਹੂੰਗਾ। ਕਿਵੇਂ ਦੇਖਦੇ ਹੋ ਉਹਨਾਂ ਦੀਆਂ ਗੱਲਾਂ ਨੂੰ?
ਨਹੀਂ, ਬਣੂਗਾ ਜੀ, ਰੰਗਲਾ ਪੰਜਾਬ ਬਣੂਗਾ, ਪਰ ਉਹਨਾਂ ਨੇ ਕੰਮ ਹੀ ਇਹੋ ਜਿਹੇ ਪੁੱਠੇ ਸਿੱਧੇ ਕਰਿਆ ਪਹਿਲਾਂ ਦੀ ਸਰਕਾਰਾਂ ਨੇ, ਜਿਹੜੀਆਂ ਉਲਝਣ ਤਾਣੀ ਵਾਲੀ ਹੈ। ਹੌਲੀ ਹੌਲੀ ਸੈੱਟ ਹੋ ਰਿਹਾ, ਕੋਈ ਚੱਕਰ ਵਾਲੀ ਗੱਲ ਨਹੀਂ, ਸਾਰਾ ਕੁਝ ਹੋਊਗਾ, ਰੰਗਲਾ ਪੰਜਾਬ ਵੀ ਬਣੂਗਾ, ਇੱਥੇ ਹੀ ਸਾਰਾ ਕੰਮ ਚੱਲੂਗਾ ਸਭ ਦਾ।
ਬਿਲਕੁਲ ਜੀ ਬਿਲਕੁਲ, ਕਹਿੰਦੇ ਰੰਗਲਾ ਪੰਜਾਬ ਵੀ ਇੱਕ ਵਾਰ ਫੇਰ ਪੰਜਾਬ ਬਣੂਗਾ। ਸਾਡੇ ਨਾਲ ਹੋਰ ਵੀ ਇੱਥੇ ਪੰਚ ਮੌਜੂਦ ਹੈ, ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਭੋਲਾ ਸਿੰਘ।
ਬਾਈ ਜੀ, ਅੱਜ ਸਹੁੰ ਚੁੱਕ ਸਮਾਗਮ 'ਚ ਪਹੁੰਚੇ ਹੈਗੇ ਹੋ, ਕੀ ਕਹਿਣਾ ਚਾਹੋਗੇ?
ਠੀਕ ਹੈ ਜੀ, ਇਹ ਕਹਿੰਦੇ ਆ ਵੀ ਐਤਕੀ ਪ੍ਰੋਗਰਾਮ ਬਹੁਤ ਵਧੀਆ ਹੈ। ਸਾਰੇ ਭਾਈ ਇਕੱਠੇ ਕਰੇ ਆ, ਪਹਿਲਾਂ ਤਾਂ ਅੱਡੋ ਅੱਡੀ ਹੁੰਦੇ ਸੀਗੇ, ਹੁਣ ਸਾਰੇ ਇਕੱਠੇ ਆ, ਸਾਰੀਆਂ ਪੰਚਾਇਤਾਂ, ਸਾਰੇ ਪਿੰਡਾਂ ਦੀਆਂ ਪੰਚਾਇਤਾਂ ਇਕੱਠੀਆਂ ਨੇ, ਬਹੁਤ ਵਧੀਆ ਲੱਗਦਾ ਸਾਨੂੰ ਜੀ। ਹਾਂ, ਜਿਹੜਾ
ਅੱਛਾ, ਪੰਜਾਬ 'ਚ ਹੋ ਰਿਹਾ ਪਿੰਡਾਂ 'ਚ ਕੰਮ?
ਹਾਂਜੀ, ਹੋਈ ਜਾਂਦੇ ਆ, ਬਸ ਇਹ ਜਾਂਦਾ ਇਹ ਹੋਈ ਆ। ਹੋਰ ਵੀ ਮੰਗਾਂ ਸਾਡੀਆਂ, ਹੋਰ ਮੰਗਾਂ ਨੇ।
ਤੁਹਾਡੇ ਪਿੰਡਾਂ 'ਚ ਕੀ ਕੀ ਕੰਮ ਹੋਇਆ?
ਇਹ ਪੰਚਾਇਤਾਂ ਬਣੀਆਂ, ਹੁਣ ਅਸੀਂ ਵੀ ਆਸ ਰੱਖਾਂਗੇ ਨਾ ਵੀ ਸਾਡੇ ਜਿਹੜੇ ਕੰਮ ਰਹਿੰਦੇ ਆ ਉਹ ਕਰਾਓ ਜੀ, ਤੇ ਅਸੀਂ ਵੀ ਪੰਚਾਇਤਾਂ ਬੇਨਤੀ ਕਰਾਂਗੇ।
ਪੰਜਾਬ ਸਰਕਾਰ ਦਾ ਸਹਿਯੋਗ ਮਿਲ ਰਿਹਾ ਤੁਹਾਡੇ ਪਿੰਡ ਨੂੰ?
ਹਾਂਜੀ ਹਾਂ, ਮਿਲਿਆ ਜੀ।
ਹਾਂਜੀ, ਸੀਐਮ ਮਾਨ ਸਾਹਿਬ ਦਾ ਇੱਕ ਹੋਰ ਧੰਨਵਾਦ ਕਰਦੇ ਹਾਂ। ਅੱਜ ਅਸੀਂ ਜਿਹਨੂੰ ਤੁਰੇ ਆ, ਸਾਡੇ ਪਿੰਡੋਂ ਦੋ ਗਰੀਬ ਘਰਾਂ ਦੇ ਲੜਕਿਆਂ ਨੂੰ ਪੁਲਿਸ 'ਚ ਨੌਕਰੀ ਮਿਲੀ ਆ। ਅਸੀਂ ਉਹਨਾਂ ਨੂੰ ਮੱਥਾ ਟਿਕਾ ਕੇ ਪਿੰਡੋਂ ਫੇਰ ਤੁਰੇ।
ਕੁਝ ਸਾਡੇ ਨਾਲ ਹੋਰ ਵੀ ਪਿੰਡਾਂ ਚੋਂ ਪੰਚ ਜਿਹੜੇ ਚੁਣੇ ਗਏ ਆ, ਉਹ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਮ ਹੈ ਤੁਹਾਡਾ?
ਗੁਲਾਬ ਸਿੰਘ ਜੀ।
ਕਿਹੜੇ ਪਿੰਡ ਤੋਂ ਆਏ ਹੋ?
ਤੋਂ ਜੀ।
ਅੱਛਾ, ਤੁਸੀਂ ਸਰਪੰਚ ਚੁਣੇ ਗਏ ਹੋ?
ਨਹੀਂ, ਪੰਚ ਜੀ, ਪੰਚ ਜੀ।
ਅੱਛਾ ਬਾਈ ਜੀ, ਅੱਜ ਪੰਜਾਬ ਸਰਕਾਰ ਵੱਲੋਂ ਜਿਹੜਾ ਸਹੁੰ ਚੁੱਕ ਸਮਾਗਮ ਕਰਵਾਇਆ ਗਿਆ, ਵਿਸ਼ੇਸ਼ ਤੌਰ ਤੇ ਪੰਚਾਂ ਵਾਸਤੇ, ਤੁਸੀਂ ਵੀ ਪਹੁੰਚੇ ਹੋ, ਪੰਚ ਚੁਣੇ ਗਏ ਹੋ ਪਿੰਡ ਦੇ, ਕੀ ਕਹਿਣਾ ਚਾਹੋਗੇ?
ਨਹੀਂ ਜੀ, ਵਧੀਆ ਜੀ, ਇਹ ਠੀਕ ਹੈ ਜੀ।
ਪਹਿਲਾਂ ਕਦੇ ਇਸ ਤਰ੍ਹਾਂ ਦੇ ਉਪਰਾਲੇ ਦੇਖੇ ਆ?
ਨਹੀਂ।
ਤੁਹਾਡੇ ਪਿੰਡ 'ਚ ਵਿਕਾਸ ਹੋਇਆ?
ਵਧੀਆ ਵਿਕਾਸ ਹੋਇਆ ਪਹਿਲਾਂ ਜੀ।
ਹੋਇਆ?
ਹਾਂਜੀ।
ਪੰਜਾਬ ਸਰਕਾਰ ਕਰ ਰਹੀ ਹੈ ਤੁਹਾਡੀ ਮਦਦ?
ਹਾਂ ਜੀ, ਹਾਂ, ਕਰ ਰਹੀ ਹੈ।
ਬਿਲਕੁਲ ਜੀ ਬਿਲਕੁਲ, ਕਹਿੰਦੇ ਪੰਜਾਬ ਸਰਕਾਰ ਵੱਲੋਂ ਪੂਰੀ ਮਦਦ ਕੀਤੀ ਜਾ ਰਹੀ ਹੈ ਪਿੰਡਾਂ 'ਚ। ਹੋਰ ਵੀ ਸਾਡੇ ਨਾਲ ਇੱਥੇ ਪੰਚ ਮੌਜੂਦ ਹੈ, ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਰੇਸ਼ਮ ਸਿੰਘ ਹੈ ਜੀ।
ਰੇਸ਼ਮ ਜੀ, ਜੇ ਗੱਲ ਕਰੀਏ ਅੱਜ ਸਹੁੰ ਚੁੱਕ ਸਮਾਗਮ ਕਰਵਾਇਆ ਜਾ ਰਿਹਾ ਪੰਜਾਬ ਸਰਕਾਰ ਵੱਲੋਂ, ਤੁਸੀਂ ਵੀ ਪਹੁੰਚੇ ਹੋ, ਕਿਹੜੇ ਪਿੰਡ ਦੇ ਤੁਸੀਂ ਪੰਚ ਚੁਣੇ ਗਏ ਹੋ?
ਪਿੰਡ ਸਾਡਾ ਢਿੰਗੜਾ ਜੀ, ਢਿੰਗੜ ਪਿੰਡ ਦੇ ਅਸੀਂ ਪੰਚ ਚੁਣੇ ਗਏ।
ਅੱਛਾ, ਜੇ ਗੱਲ ਕਰੀਏ ਪਿੰਡਾਂ 'ਚ ਵਿਕਾਸ ਹੋ ਰਿਹਾ, ਪੰਜਾਬ ਸਰਕਾਰ ਤੁਹਾਡੀ ਮਦਦ ਕਰ ਰਹੀ ਹੈ?
ਹਾਂਜੀ, ਵਧੀਆ ਕਰ ਰਹੀ ਹੈ। ਜਿੰਨੇ ਸਾਡੇ ਪਿੰਡ ਦੇ ਵਿੱਚ ਕੰਮ ਦੇ ਵਧੀਆ ਹੋ ਰਿਹਾ, ਬਹੁਤ ਵਧੀਆ।
ਜਿਵੇਂ ਮੁੱਖ ਮੰਤਰੀ ਪੰਜਾਬ ਕਹਿ ਰਹੇ ਸੀਗੇ, ਮੈਂ ਪਾਰਟੀਬਾਜ਼ੀ ਤੋਂ ਉੱਠ ਕੇ ਜਿਹੜੇ ਪੰਚਾਂ ਦੀ ਚੋਣ ਹੋਈ ਹੈ, ਸਰਪੰਚਾਂ ਦੀ ਚੋਣ ਹੋਈ ਹੈ, ਅਸੀਂ ਜੋ ਵੀ ਚੁਣਿਆ ਜਾਵੇ ਪਿੰਡ ਦਾ, ਕੋਈ ਵੀ ਸਰਪੰਚ ਚੁਣਿਆ ਜਾਵੇ, ਪੰਚ ਚੁਣਿਆ ਜਾਵੇ, ਸਾਡੇ ਵੱਲੋਂ ਉਹਨਾਂ ਦੀ ਪੂਰੀ ਮਦਦ ਕੀਤੀ ਜਾਊਗੀ, ਕੀ ਕਹਿਣਾ ਚਾਹੋਗੇ?
ਸਾਡੇ ਪਿੰਡ ਦਾ ਵੈਸੇ ਜੀ ਸਰਬਸੰਮਤੀ ਹੋਈ ਹੈ, ਸਾਡੇ ਵੈਸੇ ਸਾਰੀ ਪੰਚਾਇਤ ਸਰਬਸੰਮਤੀ ਨਾਲ ਹੋਈ ਹੈ। ਸਾਡੇ ਨਗਰ ਦਾ ਬਹੁਤ ਸਹਿਯੋਗ ਰਿਹਾ ਜੀ। ਸਾਡੇ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਸਾਨੂੰ ਸਰਬਸੰਮਤੀ ਨਾਲ ਪੰਚਾਇਤ ਚੁਣੀ ਗਈ ਹੈ ਸਰਬਸੰਮਤੀ ਨਾਲ।
ਪੰਜਾਬ ਸਰਕਾਰ ਵੱਲੋਂ ਤੁਹਾਡੇ ਪਿੰਡਾਂ 'ਚ ਮਦਦ ਪਹੁੰਚਾਈ ਜਾ ਰਹੀ ਹੈ?
ਹਾਂ, ਪਹੁੰਚਾਈ ਜਾ ਰਹੀ ਹੈ ਜੀ। ਜਿਵੇਂ ਹਸਪਤਾਲਾਂ ਦੇ ਵਿੱਚ ਵਧੀਆ ਠੀਕ ਚੱਲ ਰਿਹਾ ਜੀ ਕੰਮ ਧੰਦੇ, ਹੁਣ ਹੋਰ ਵਧੀਆ, ਚਲੋ ਹੌਲੀ ਹੌਲੀ ਸਾਰੇ ਹੋ ਜਾਣਗੇ, ਪਰ ਵਧੀਆ ਚੱਲ ਰਿਹਾ ਜੀ।
ਅੱਛਾ, ਕੀ ਕੀ ਕੰਮ ਹੋਇਆ ਤੁਹਾਡੇ ਪਿੰਡ ਦਾ?
ਸਾਡੇ ਪਿੰਡ ਦੇ ਵਿੱਚ ਕੰਮ ਜਿਵੇਂ ਇੱਕ ਮਤਲਬ ਵੀ ਹੋਇਆ ਕਿ ਆਪਣੇ ਛੱਪੜ ਸੁੱਪੜ ਦਾ ਵੀ ਹੁਣ ਚਲਾਉਣਾ ਜੀ, ਪਹਿਲਾਂ ਕੁਝ ਹੋ ਗਿਆ ਜੀ, ਕੁਝ ਹੋਰ ਹੁਣ ਕਰਨਾ। ਸਾਡੇ ਇੱਕ ਦੋ ਕੰਮ ਰਹਿੰਦੇ ਪਏ ਆ, ਹੋ ਜਾਣਗੇ ਹੁਣ ਸਰਕਾਰ ਦੇ ਜਦੋਂ ਚੱਲੂਗੀ, ਪੰਚਾਇਤਾਂ ਚੁਣੀਆਂ ਗਈਆਂ। ਅਸਲੀ ਕੰਮ ਹੁਣ ਪੰਚਾਇਤਾਂ ਚੁਣਨ ਤੋਂ ਬਾਅਦ ਹੀ ਖੁੱਲਣੇ ਆ ਜੀ।
ਪੰਜਾਬ ਦੇ ਮੁੱਖ ਮੰਤਰੀ ਕਹਿ ਰਿਹਾ ਮੈਂ ਇੱਕ ਵਾਰ ਫੇਰ ਪੰਜਾਬ ਨੂੰ ਜਿਹੜਾ ਰੰਗਲਾ ਪੰਜਾਬ ਬਣਾ ਕੇ ਰਹੂੰਗਾ, ਕਿਵੇਂ ਦੇਖਦੇ ਹੋ?
ਨਹੀਂ, ਠੀਕ ਹੈ ਜੀ, ਵਧੀਆ ਗੱਲ ਹੈ ਜੀ, ਚੰਗੀ ਗੱਲ ਹੈ ਜੀ। ਆਪਾਂ ਸਾਰੇ ਜਿਹੜੇ ਪੰਜਾਬ ਦੇ ਲੋਕ ਹੈਗੇ, ਆਪਾਂ ਰੰਗਲਾ ਪੰਜਾਬ ਹੀ ਦੇਖਣਾ ਚਾਹੁੰਦੇ ਹਾਂ। ਵਧੀਆ ਗੱਲ ਹੈ ਜੀ, ਭਗਵੰਤ ਮਾਨ ਜੀ ਜੇ ਬਣਾਉਣਗੇ ਤਾਂ ਬਹੁਤ ਚੰਗੀ ਗੱਲ ਹੈ।
ਬਿਲਕੁਲ ਜੀ ਬਿਲਕੁਲ, ਹੋਰ ਵੀ ਸਾਡੇ ਨਾਲ ਇੱਥੇ ਪੰਚ ਮੌਜੂਦ ਹੈ, ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਨਾਮ ਹੈ ਜੀ?
ਗੁਰਦੀਪ ਸਿੰਘ।
ਅੱਛਾ, ਕਿਹੜੇ ਪਿੰਡ ਦੇ ਤੁਸੀਂ ਸਰਪੰਚ ਚੁਣੇ ਗਏ ਹੋ?
ਢਿੰਗੜ ਪਿੰਡ ਦੇ ਚੁਣੇ ਗਏ।
ਅੱਛਾ ਬਾਈ ਜੀ, ਜੇ ਗੱਲ ਕਰੀਏ, ਦੇਖੋ ਅੱਜ ਸਹੁੰ ਚੁੱਕ ਸਮਾਗਮ ਕਰਵਾਇਆ ਜਾ ਰਿਹਾ ਪੰਜਾਬ ਸਰਕਾਰ ਵੱਲੋਂ, ਤੁਸੀਂ ਵੀ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਉਪਰਾਲਾ ਜੀ, ਅੱਗੇ ਕਿਤੇ ਇਹਦਾ ਬਹੁਤ ਸਮਾਗਮ ਨਹੀਂ ਦੇਖਿਆ, ਪੂਰਾ ਵਧੀਆ ਕੰਮ ਚੱਲ।
ਕੀ ਪਿੰਡਾਂ 'ਚ ਪੰਜਾਬ ਸਰਕਾਰ ਮਦਦ ਕਰ ਰਹੀ ਹੈ?
ਹਾਂਜੀ ਹਾਂਜੀ, ਪੂਰੀ ਹੋ ਰਹੀ ਹੈ। ਜਿਹੜੇ ਕੰਮਾਂ ਤੇ ਸਰਕਾਰ ਆਈ ਸੀ, ਜਿਵੇਂ ਸਕੂਲ ਹੋ ਗਏ, ਹਸਪਤਾਲ ਹੋ ਗਏ, ਸਾਰਾ ਕੁਝ ਹੋ ਗਿਆ, ਡਿਸਪੈਂਸਰੀਆਂ, ਡਾਕਟਰ ਸਟਾਫ ਪੂਰਾ, ਦਵਾਈ ਮਿਲ ਰਹੀ ਹੈ।
ਅੱਛਾ, ਕਈ ਦੂਜੀਆਂ ਪਾਰਟੀਆਂ ਦੇ ਲੀਡਰ ਕਹਿ ਰਹੇ ਆ, ਆਏ ਦਿਨ ਬਿਆਨਬਾਜ਼ੀ ਆਉਂਦੀ ਹੈ ਵੀ ਪੰਜਾਬ 'ਚ ਸਿਰਫ ਚੁਟਕਲੇਬਾਜ਼ੀ ਤੋਂ ਇਲਾਵਾ ਹੋਰ ਕੋਈ ਕੰਮ ਨਹੀਂ ਹੋ ਰਿਹਾ, ਕੀ ਕਹਿਣਾ ਚਾਹੋਗੇ?
ਚੁਟਕਲੇਬਾਜ਼ੀ ਤਾਂ ਨਹੀਂ ਹੋਈ, ਨਾਲ ਨਾਲ ਕੰਮ ਵੀ ਹੋ ਰਿਹਾ ਸਾਰੇ, ਜਿੰਨੇ ਦੋ ਕੰਮਾਂ ਤੇ ਸਰਕਾਰ ਆਈ ਸੀ ਦੋਨੇ ਕੰਮ ਪੂਰੇ ਹੋ ਰਹੇ।
ਅੱਛਾ, ਮੁੱਖ ਮੰਤਰੀ ਪੰਜਾਬ ਕਹਿ ਰਿਹਾ ਮੈਂ ਪੰਜਾਬ ਨੂੰ ਇੱਕ ਵਾਰ ਫੇਰ ਰੰਗਲਾ ਪੰਜਾਬ ਬਣਾ ਕੇ ਰਹੂੰਗਾ ਆਉਣ ਵਾਲੇ 2.5 ਸਾਲਾਂ 'ਚ, ਕੀ ਕਹਿਣਾ ਚਾਹੋਗੇ?
ਦੇਖੋ, ਕਰਤਾ ਰਿਹਾ ਉਪਰਾਲਾ ਜੀ, ਉਮੀਦ ਹੈ ਕਿ ਬਣਾ ਕੇ ਹਟਣਗੇ।
ਬਿਲਕੁਲ ਜੀ ਬਿਲਕੁਲ, ਏਸੀ ਚੁਣੇ ਹੋਏ ਸਰਪੰਚ ਤੇ ਸਾਡੇ ਨਾਲ ਹੋਰ ਵੀ ਬਾਈ ਜੀ ਮੌਜੂਦ ਹੈ, ਪੰਚ ਚੁਣੇ ਗਏ ਆ, ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ?
ਗੁਰਤੇਜ ਸਿੰਘ।
ਗੁਰਤੇਜ ਜੀ, ਇੱਥੇ ਪਹੁੰਚੇ ਹੋ ਅੱਜ ਸਹੁੰ ਚੁੱਕ ਸਮਾਗਮ 'ਚ, ਕੀ ਕਹਿਣਾ ਚਾਹੋਗੇ?
ਵਧੀਆ, ਠੀਕ ਠਾਕ ਹੈ।
ਇਸ ਤਰ੍ਹਾਂ ਦੇ ਉਪਰਾਲੇ ਪਹਿਲਾਂ ਦੇਖਿਆ ਕਦੇ?
ਨਾ ਜੀ, ਬਹੁਤ ਵਧੀਆ ਉਪਰਾਲਾ।
ਅੱਛਾ, ਤੁਹਾਡੇ ਪਿੰਡ 'ਚ ਕੰਮ ਹੋ ਰਿਹਾ ਹੈ?
ਹਾਂਜੀ, ਹੋ ਰਿਹਾ।
ਸਰਕਾਰ ਵੱਲੋਂ ਕੀਤੀ ਜਾ ਰਹੀ ਹੈ ਮਦਦ?
ਹਾਂਜੀ ਹਾਂਜੀ, ਸਰਕਾਰ ਵੱਲੋਂ ਕੀਤੀ ਹੈ।
ਕੀ ਲੱਗਦਾ ਤੁਹਾਨੂੰ ਇੱਕ ਵਾਰ ਫੇਰ ਪੰਜਾਬ ਰੰਗਲਾ ਪੰਜਾਬ ਬਣ ਕੇ ਰਹੇਗਾ?
ਹਾਂਜੀ, ਬਣ ਕੇ ਰਹੂਗਾ, ਬਣ ਕੇ ਪੱਕਾ ਹੀ ਰਹੂਗਾ।
ਬਿਲਕੁਲ ਜੀ ਬਿਲਕੁਲ, ਇਹ ਸੀ ਵੱਖ-ਵੱਖ ਪਿੰਡਾਂ ਚੋਂ ਆਏ ਹੋਏ ਚੁਣੇ ਹੋਏ ਜਿਹੜੇ ਪੰਚ, ਜਿਨ੍ਹਾਂ ਨੇ ਕਿਹਾ ਕਿ ਮੁੱਖ ਮੰਤਰੀ punjab ਭਗਵੰਤ ਸਿੰਘ ਮਾਨ ਵੱਲੋਂ ਹਰ ਇੱਕ ਪਿੰਡ 'ਚ ਜਿਹੜੀ ਹੈ ਮਦਦ ਪਹੁੰਚਾਈ ਜਾ ਰਹੀ ਹੈ ਅਤੇ ਉਹਨਾਂ ਨੇ ਇਹ ਵੀ ਕਿਹਾ ਕਿ ਮੁੱਖ ਮੰਤਰੀ punjab ਇੱਕ ਵਾਰ ਫੇਰ ਆਉਣ ਵਾਲੇ 2.5 ਸਾਲਾਂ 'ਚ punjab ਨੂੰ ਜਿਹੜਾ ਰੰਗਲਾ punjab ਬਣਾ ਕੇ ਰਹਿਣਗੇ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਕੀਵਾਲ, dainiksavera ਟੀਵੀ, ਬਠਿੰਡਾ।